ਗਵਰਨਮੈਂਟ ਆਫ ਇੰਡੀਆ ਕਹਿੰਦੀ ਕਿ ਤਿੰਨ ਕਿਲੋਵਾਟ ਸੋਲਰ ਲਗਾਓ ਆਪਣੇ ਘਰ, ਉਹਦਾ ਖਰਚਾ ਇੱਕ ਲੱਖ ਪੰਜਾਹ ਹਜ਼ਾਰ, ਉਹਦੇ ਵਿੱਚੋਂ ਅੱਸੀ ਹਜ਼ਾਰ ਰੁਪਇਆ ਗਵਰਨਮੈਂਟ ਸਬਸਿਡੀ ਦੇ ਰਹੀ ਹੈ। ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਉਹ ਜਿਹੜਾ ਹੈਗਾ ਸੋਲਰ ਆਪਣੇ ਘਰ ਦੇ ਵਿੱਚ ਲਗਾ ਸਕਦੇ ਹੋ, ਜਿਹਦੀ ਕਿ ਰਿਕਵਰੀ ਇੱਕ ਸਾਲ 'ਚ ਹੋ ਜਾਂਦੀ ਹੈ। Need of the hour focus ਸੀਗਾ, ਉਹ ਸੀਗਾ Renewable energy ਤੇ। ਉਹਨੂੰ ਲੈ ਕੇ, ਸਕਿੱਲ ਡਿਵੈਲਪਮੈਂਟ ਨੂੰ ਲੈ ਕੇ, ਬੱਚਿਆਂ ਨੂੰ ਕਿੱਦਾਂ ਜੋੜ ਸਕਦੇ ਹਾਂ Renewable energy ਦੇ ਕੰਮਾਂ ਦੇ ਵਿੱਚ। ਔਰ ਸਾਡੀ ਪੂਰੀ ਜ਼ੋਰਾਂ ਨਾਲ ਕੋਸ਼ਿਸ਼ ਹੋਏਗੀ ਕਿ ਅਸੀਂ ਸਰਕਾਰਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਪੁਸ਼ ਕਰੀਏ ਔਰ ਸਟਾਰਟਅਪ ਲੈ ਕੇ ਆਈਏ।
babushahi ਦੇਖ ਰਹੇ ਹੋ ਤੁਸੀਂ। P H D Chamber of Commerce ਵੱਲੋਂ ਅ, ਚੰਡੀਗੜ੍ਹ ਸੈਕਟਰ ਸਤਾਰਾਂ ਚ ਦਸਵਾਂ ਐਡੀਸ਼ਨ ਇਨ ਆਊਟ ਵੈਲਡਿਕਟਰੀ ਸੈਸ਼ਨ ਦਾ ਅੱਜ ਕਰਵਾ- ਕਰਵਾਇਆ ਗਿਆ। ਅੱਜ ਲਾਸਟ ਡੇ ਸੀ, ਕਲੋਜ਼ਿੰਗ ਸੈਸ਼ਨ ਸੀਗਾ ਤੇ ਗੱਲਬਾਤ ਕਰਾਂਗੇ ਅ, ਇਸ ਵਾਰ ਦੇ ਐਡੀਸ਼ਨ ਦੇ ਵਿੱਚ ਖਾਸ ਕੀ ਕੀ ਰਿਹਾ। ਆਰ ਐਸ ਸਚਦੇਵਾ ਅ, ਸਾਡੇ ਨਾਲ ਅ, ਜੁੜੇ ਹੋਏ ਨੇ। ਅ, ਸਚਦੇਵਾ ਜੀ, ਕਿਵੇਂ ਦਾ ਰਿਹਾ ਇਸ ਵਾਰ ਦਾ ਜਿਹੜਾ ਐਡੀਸ਼ਨ ਸੀ, ਇਹਦੇ ਵਿੱਚ ਕੀ ਨਵਾਂ ਸੀਗਾ?
ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਦਸਵਾਂ ਐਡੀਸ਼ਨ ਸੀਗਾ ਇਨ ਐਂਡ ਆਊਟਸ ਦਾ, ਔਰ ਉਸ ਐਡੀਸ਼ਨ ਦੇ ਵਿੱਚ ਅਸੀਂ ਇਹਨੂੰ ਦਸਵਾਂ ਸਾਲਾਂ 'ਚ ਬਹੁਤ ਗਰੋ ਕਰਦੇ ਦੇਖ ਰਹੇ ਹਾਂ। ਲੇਕਿਨ ਸਾਡਾ ਜਿਹੜਾ ਇੱਕ need of the hour focus ਸੀਗਾ, ਉਹ ਸੀਗਾ Renewable energy ਤੇ। ਉਹਨੂੰ ਲੈ ਕੇ, ਸਕਿੱਲ ਡਿਵੈਲਪਮੈਂਟ ਨੂੰ ਲੈ ਕੇ, ਬੱਚਿਆਂ ਨੂੰ ਕਿੱਦਾਂ ਜੋੜ ਸਕਦੇ ਹਾਂ Renewable energy ਦੇ ਕੰਮਾਂ ਦੇ ਵਿੱਚ, ਕਿਉਂਕਿ ਜਿੰਨਾ ਕੁ ਇਸ ਵੇਲੇ ਹਾਲਾਤ ਮੌਸਮ ਦੇ ਚੱਲ ਰਹੇ ਨੇ, ਜਿਹੜਾ ਇੱਕ ਕਹਿ ਲਓ ਬਈ ਕਲਾਈਮੇਟ ਚੇਂਜ ਹੈ, ਉਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਜੇ ਮਿਲ ਸਕਦੀ ਹੈ ਤਾਂ ਕਲਾਈਮੇਟ ਚੇਂਜ ਨੂੰ ਮਿਲ ਸਕ ਕਰਕੇ ਮਿਲ ਸਕਦੀ ਹੈ। ਉਸ Renewable energy ਲਗਾਈ ਜਾਏ, ਸੋਲਰ ਲਗਾਇਆ ਜਾਏ। ਪਰਸੋਂ ਇੱਕ ਬੜੇ ਸੀਨੀਅਰ ਆਫੀਸਰ ਆਏ ਸੀ ਹਰਿਆਣੇ ਤੋਂ, ਉਹਨਾਂ ਨੇ ਦੱਸਿਆ ਕਿ ਇੱਕ ਕਿਲੋ ਵਾਟ ਲਗਾ ਕੇ ਸੋਲਰ ਤੁਸੀਂ ਤੀਹ ਪੇੜ ਜਿਹੜੇ ਆ ਉਹਦੇ ਇਕੁਇਵਲੈਂਟ ਉਹਨੂੰ ਸੇਵ ਕਰਦੇ ਹੋ ਐਨਵਾਇਰਮੈਂਟ ਨੂੰ, ਅਤੇ ਉਹ ਤੀਹ ਪੇੜ ਜਿਹੜੇ ਆ ਉਹ ਪੰਜ ਜਾਂ ਸੱਤ ਸਾਲਾਂ ਦੇ ਵਿੱਚ ਗਰੋ ਕਰਨੇ ਆ, ਜਦ ਕਿ ਇੱਕ ਕਿਲੋ ਵਾਟ ਜਾਂ ਕਿੰਨੀ ਵੀ ਸੋਲਰ ਤੁਸੀਂ ਲਗਾਉਂਦੇ ਹੋ, ਉਸੇ ਵੇਲੇ ਔਨ ਹੋ ਜਾਂਦੀ ਹੈ। ਅਤੇ ਉਹਦੇ ਨਾਲ ਜਿਹੜਾ ਕੋਲਾ ਫੁਕਣਾ, ਜਿਹੜਾ ਹਾਈਡਰਲ ਹੈ, ਥਰਮਲ ਹੈ, ਹੋਰ ਜਿਹੜੀਆਂ ਜਨਰੇਸ਼ਨ ਪਾਵਰ ਦੀਆਂ, ਉਹਦਾ ਉਹਨਾਂ ਪੋਲੂਸ਼ਨ ਘਟਦਾ। ਸੋ ਅਸੀਂ ਉਸ ਚੀਜ਼ ਨੂੰ ਵੇਖ ਕੇ ਅਸੀਂ ਇਹਨੂੰ ਅਡੈਪਟ ਕੀਤਾ ਔਰ ਸਾਡੀ ਪੂਰੇ ਜ਼ੋਰਾਂ ਨਾਲ ਕੋਸ਼ਿਸ਼ ਹੋਏਗੀ ਕਿ ਅਸੀਂ ਸਰਕਾਰਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਪੁਸ਼ ਕਰੀਏ ਔਰ ਸਟਾਰਟਅਪ ਲੈ ਕੇ ਆਈਏ, ਤਾਂ ਕਿ ਇਹ ਜਿਹੜੀ ਸਾਡੀ ਲੋੜ ਹੈ ਸੋਲਰ ਦੀ, ਜਿਹਦੇ 'ਚ ਗਵਰਨਮੈਂਟ ਆਫ ਇੰਡੀਆ the we policy ਹੈ। ਗਵਰਨਮੈਂਟ ਆਫ ਇੰਡੀਆ ਕਹਿੰਦੀ ਕਿ ਤਿੰਨ ਕਿਲੋਵਾਟ ਸੋਲਰ ਲਗਾਓ ਆਪਣੇ ਘਰ, ਉਹਦਾ ਖਰਚਾ ਇੱਕ ਲੱਖ ਪੰਜਾਹ ਹਜ਼ਾਰ, ਉਹਦੇ ਵਿੱਚੋਂ ਅੱਸੀ ਹਜ਼ਾਰ ਰੁਪਇਆ ਗਵਰਨਮੈਂਟ ਸਬਸਿਡੀ ਦੇ ਰਹੀ ਹੈ। ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਉਹ ਜਿਹੜਾ ਹੈਗਾ ਸੋਲਰ ਆਪਣੇ ਘਰ ਦੇ ਵਿੱਚ ਲਗਾ ਸਕਦੇ ਹੋ, ਜਿਹਦੀ ਕਿ ਰਿਕਵਰੀ ਇੱਕ ਸਾਲ 'ਚ ਹੋ ਜਾਂਦੀ ਹੈ।
ਔਰ ਫਿਰ ਤੁਸੀਂ ਉਹ ਬਿਜਲੀ ਦਾ ਜਿਹੜਾ ਮੀਟਰ ਹੈ, ਕ- ਸਰਕਾਰ ਅੱਜ ਸਬਸਿਡੀ ਦੇ ਰਹੀ ਹੈ, ਕੱਲ੍ਹ ਨੂੰ ਨਹੀਂ ਦੇਗੀ, ਕੀ ਹੋਏਗਾ, ਕੀ ਨਹੀਂ ਹੋਏਗਾ, ਤਾਂ ਉਹ ਤੁਹਾਨੂੰ ਇੱਕ ਬੜਾ ਬੈਨੀਫਿਟ ਦੇਣ ਵਾਲੀ ਚੀਜ਼ ਹੈ। ਨਾਲ ਤੁਸੀਂ ਸੁਸਾਇਟੀ ਦਾ ਇੱਕ ਹੈਲਪ ਕਰ ਰਹੇ ਹੋ ਐਨਵਾਇਰਮੈਂਟ ਵਾਸਤੇ। ਸੋ ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਅਸੀਂ ਇਸ ਨੂੰ ਪੁਸ਼ ਕਰ ਰਹੇ ਹਾਂ ਔਰ ਅਸੀਂ ਸਟਾਰਟਅਪ ਪੰਜਾਬ ਨੂੰ ਵੀ ਕਿਹਾ ਕਿ ਤੁਸੀਂ ਅੱਛੇ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਇਹਦੇ 'ਚ ਲਿਆਓ, ਤਾਂ ਕਿ ਉਹ ਇੱਕ ਇੱਕ ਤਰ੍ਹਾਂ ਦੀ ਇੱਕ ਇਹ ਸਾਡੀ ਮੂਵ ਚੱਲ ਜਾਏ, ਇੱਕ ਤਰ੍ਹਾਂ ਦੀ ਸਾਰੇ ਪੰਜਾਬ 'ਚ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਹਵਾ ਫੇਰੇ ਕਿ ਸਾਰੇ ਸੋਲਰ ਲਗਵਾਓ। ਮੇਰਾ ਆਪਣਾ ਬਿਜ਼ਨਸ ਨਹੀਂ ਹੈ ਸੋਲਰ ਦਾ, ਮੈਂ ਕੋਈ ਮੂਵ ਨਹੀਂ ਚਲਾ ਰਿਹਾ ਉਸ ਹਿਸਾਬ ਨਾਲ, ਪਰ ਮੈਂ ਚਾਹੁੰਦਾ ਕਿ ਵੀ ਅਸੀਂ ਇੱਕ ਐਜ਼ ਚੈਂਬਰ ਵੱਲੋਂ ਇਹਨੂੰ ਕਰੀਏ ਔਰ ਅਸੀਂ ਇਹਨੂੰ ਅਡੈਪਟ ਕੀਤਾ ਔਰ ਅਗਲੇ ਸਾਲ ਦੇ ਵਿੱਚ ਅਸੀਂ ਚਾਹਾਂਗੇ ਕਿ ਸਰਕਾਰਾਂ ਦਾ ਜਿਹੜਾ ਸੋਲਰ ਇੰਸਟਾਲੇਸ਼ਨ ਹੈ, ਉਹ ਘੱਟੋ ਘੱਟ ਪੱਚੀ ਪਰਸੈਂਟ ਇਨਕਰੀਜ਼ ਹੋਵੇ ਔਰ ਉਹਦੇ ਨਾਲ ਜਿਹੜਾ ਇੱਕ ਕਹਿ ਲਓ ਬਈ ਫਾਇਦਾ ਹੈ, ਜਿਹੜਾ ਸਾਡੇ ਤੇ ਰੋਜ਼ ਰੱਬ ਦੀ ਮਿਹਰਬਾਨੀ ਹੋ ਜਾਂਦੀ ਹੈ। ਸਪਟੰਬਰ ਦੀ ਪੰਦਰਾਂ ਤਰੀਕ ਹੋ ਗਈ, ਬਾਰਿਸ਼ਾਂ ਹੋ ਰਹੀਆਂ, ਕਦੀ ਬਹੁਤ ਗਰਮੀ ਹੈ, ਕਦੀ ਬਹੁਤ ਠੰਡ ਹੈ, ਕਦੀ ਮੋੜਾ ਮੌਸਮ ਹੈ। ਤਾਂ ਇਹਨਾਂ ਚੀਜ਼ਾਂ ਤੋਂ ਕਿੱਦਾਂ ਅਸੀਂ ਬਚ ਸਕਦੇ ਹਾਂ ਸਾਰੇ ਵਰਲਡ ਦੇ ਵਿੱਚ ਹੌਲੀ ਹੌਲੀ ਸਾਰੇ ਜ਼ੋਰ ਲਾਈਏ ਤੇ ਤੇ ਉਸ ਨੂੰ ਕਰਦਿਆਂ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਐਗਜ਼ੀਬਿਸ਼ਨ ਬਹੁਤ ਸਕਸੈਸਫੁਲ ਰਹੀ। ਉਹਦੇ ਵਿੱਚ ਜਿੱਥੇ ਕਿ ਗਵਰਨਰ ਸਾਹਿਬ ਨੇ ਇਨੌਗਰੇਸ਼ਨ ਕੀਤੀ, ਉਸ ਤੋਂ ਬਾਅਦ ਫਿਰ ਪੰਜਾਬ ਦੇ ਸੀਨੀਅਰ ਆਫੀਸਰਸ ਆਏ, ਫਿਰ ਪੰਜਾਬ ਦੇ Renewable energy ਦੇ ਮੰਤਰੀ ਆਏ, ਫਿਰ ਅੱਜ ਇਨਵੈਸਟ ਪੰਜਾਬ ਦੇ ਅਫਸਰ ਆਏ, ਉਹਦੇ ਨਾਲ ਨਾਲ ਹਰਿਆਣਾ ਦੇ ਸਾਰੇ ਸੀਨੀਅਰ ਅਫਸਰ ਆਏ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਅਫਸਰ ਆਏ, ਹੁਣ ਚੰਡੀਗੜ੍ਹ ਦੇ ਮੈਂਬਰ ਪਾਰਲੀਮੈਂਟ ਆਏ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਉਹਨਾਂ ਨੂੰ ਵੀ ਦਿਖਦਾ ਕਿ ਹਾਂ, ਇਹ ਬੜੀ ਨੀਡ ਆਫ the hour ਹੈ। ਸੋ ਅਸੀਂ ਜਿਵੇਂ ਈ ਵਹੀਕਲ ਦਾ ਕਰਦੇ ਹਾਂ, ਉਸ ਤਰ੍ਹਾਂ ਹੀ ਇਹ ਵੀ ਅਸੀਂ ਪੁਸ਼ ਕਰਕੇ ਇਹਨੂੰ ਕਰਨਾ ਚਾਹੁੰਦੇ ਹਾਂ ਅਤੇ ਅਸੀਂ ਕਰਾਂਗੇ। ਔਰ ਸਾਡੀ ਇਹੀ ਕੋਸ਼ਿਸ਼ ਹੋਏਗੀ ਕਿ ਮੀਡੀਆ ਦੇ ਥਰੂ ਇਹ ਸਾਰਾ ਜਿਹੜਾ ਕੰਪੇਨ ਹੈ ਚੱਲਣਾ ਚਾਹੀਦਾ ਔਰ ਇਹ ਸੋਲਰ ਇੰਸਟਾਲੇਸ਼ਨ ਜਿਹੜੀਆਂ ਨੇ, ਉਹਦੇ 'ਤੇ ਇੱਕ ਉਹਦਾ ਚੰਗਾ ਹੁਲਾਰਾ ਜਿਹੜਾ ਉਹ ਮਿਲੇ, ਤਾਂ ਕਿ ਸੈਂਟਰ ਦੀ ਸਕੀਮ ਨੂੰ ਵੀ ਅਸੀਂ ਯੂਜ਼ ਕਰੀਏ ਅਤੇ ਆਪਣੇ ਘਰਾਂ ਦੇ ਵਿੱਚ ਸੋਲਰ ਵੀ ਲਗਾਈਏ।
ਅੱਛਾ, ਟਾਰਗੇਟ ਤੁਸੀਂ ਦੱਸੇ ਆ ਵੀ ਤੁਹਾਡੇ ਟਾਰਗੇਟਸ ਕੀ ਕੀ ਆਉਣ ਵਾਲੇ ਸਮੇਂ 'ਚ, ਅਚੀਵਮੈਂਟਸ ਕੀ ਮੰਨਦੇ ਹੋ ਜਦੋਂ ਤੁਸੀਂ ਲੱਗੇ ਹੋਏ ਹੋ ਇਸ ਡਾਇਰੈਕਸ਼ਨ ਦੇ ਵਿੱਚ? ਕੀ ਕੀ ਲੱਗਦਾ ਵੀ ਹੁਣ ਤੱਕ ਵੀ ਆਹ ਚੀਜ਼ ਇੰਪੋਸੀਬਲ ਸੀਗੀ ਪਰ ਅਸੀਂ ਕਰ ਵਿਖਾਈ?
ਦੇਖੋ, ਹਰ ਕੰਮ ਨੂੰ ਟਾਈਮ ਲੱਗਦਾ, ਲੇਕਿਨ ਜਿਹੜੀ ਮੂਵ ਅਸੀਂ ਚਲਾਉਂਦੇ ਹਾਂ, ਉਹ ਸਰਕਾਰ ਉਹਨੂੰ ਫੜਨਾ ਪੈਂਦਾ। ਅਸੀਂ ਹੁਣ ਮੂਵ ਚਲਾਈ ਹੋਈ ਹੈ ਕਿ ਤੁਸੀਂ ਪਲਾਸਟਿਕ ਵੇਸਟ ਨੂੰ ਪਕੜੋ, ਤੁਸੀਂ ਜਿਹੜੀ ਜਿੰਨੀ ਸਾਡੀ ਬਾਇਓਮਾਸ ਵੇਸਟ ਹੈ ਉਹਨੂੰ ਪਕੜਾਓ, ਉਹਨੂੰ ਪ੍ਰੋਸੈਸ ਕਰੋ, ਕਿਉਂਕਿ ਇਹ ਚੀਜ਼ਾਂ ਸਾਡੇ ਐਨਵਾਇਰਮੈਂਟ ਦੇ ਵਿੱਚ ਖਰਾਬੀ ਕਰ ਰਹੀਆਂ। ਇੰਡਸਟਰੀ ਦਾ ਦੇਖੋ ਆਪਣਾ ਕੰਮ ਕਰ ਰਹੀ ਹੈ, ਇੰਡਸਟਰੀ ਨੂੰ ਚੱਲਣਾ, ਲੇਕਿਨ ਉਹ ਇੰਡਸਟਰੀ ਦੀ ਫੈਸਿਲੀਟੇਸ਼ਨ ਦੇ ਨਾਲ ਨਾਲ ਸੁਸਾਇਟੀ ਦੀ ਫੈਸਿਲੀਟੇਸ਼ਨ ਬਹੁਤ ਜ਼ਰੂਰੀ ਹੈ। ਸੋ ਅਸੀਂ ਚਾਹ ਰਹੇ ਸੀ, ਕਿਹਾ ਉਹਨਾਂ ਨੂੰ ਕਿ ਵੀ ਇਹਦੀ ਸਪੈਸ਼ਲ ਪਾਲਿਸੀ ਬਣੀ ਹੈ ਪਲਾਸਟਿਕ ਵੇਸਟ ਦੀ, Renewable energy ਦੇ ਨਾਲ ਨਾਲ ਇਹਦੇ 'ਚ ਵੀ ਐਨਰਜੀ ਬਣਦੀ ਹੈ, ਇਸ ਤਰ੍ਹਾਂ ਬਾਇਓਮਾਸ ਦੀ ਬਣਦੀ ਹੈ, ਉਹਦੇ ਨਾਲ ਮੈਂ ਕਹਾਂਗਾ ਕਿ ਜਿੰਨਾ ਵੀ ਸਾਡਾ ਏਮ ਹੈ P H D chamber ਦਾ, ਉਹ ਬੜਾ ਸਕਸੈਸਫੁਲ ਚੱਲ ਰਿਹਾ। ਔਰ ਹੁਣ ਵੀ ਕਹਿ ਕੇ ਗਏ ਨੇ ਕਿ P H D chamber north ਦੇ ਵਿੱਚ ਸਭ ਤੋਂ ਐਕਟਿਵ ਚੱਲ ਰਿਹਾ, ਸੀ ਆਈ ਆਈ ਤੋਂ, ਫਿੱਕੀ ਤੋਂ ਵੀ ਐਕਟਿਵ ਚੱਲ ਰਿਹਾ। ਸੋ ਉਹਨਾਂ ਨੇ ਇਹ ਗੱਲਾਂ ਕਿਸੇ ਸੋਚ ਨਾਲ ਕਹੀਆਂ ਤੇ ਉਸ ਸੋਚ ਨੂੰ ਅਸੀਂ ਸਿਰੇ ਚੜ੍ਹਾ ਰਹੇ ਹਾਂ। ਔਰ ਸੀ ਐਮ ਸਾਹਿਬ ਨੂੰ, ਪੰਜਾਬ ਦਿਆਂ ਨੂੰ, ਅਸੀਂ ਹਰਿਆਣਾ ਨੂੰ, ਜਿਸ ਤਰ੍ਹਾਂ ਹੁਣ ਇਹਨਾਂ ਨੇ ਗੱਲ ਕੀਤੀ ਕਿ ਅਸੀਂ ਇੱਕ ਜਿਸ ਤਰ੍ਹਾਂ ਦਿੱਲੀ ਦੇ ਵਿੱਚ N C R ਹੈ, ਨੈਸ਼ਨਲ ਕੈਪੀਟਲ ਰੀਜਨ ਹੈ, ਉਸੇ ਤਰ੍ਹਾਂ ਅਸੀਂ ਸਰਕਾਰ ਨੂੰ ਰਿਕੁਐਸਟ ਕੀਤੀ ਹੈ, ਗਵਰਨਰ ਸਾਹਿਬ ਨੂੰ ਵੀ ਇਨਫੋਰਮ ਕੀਤਾ ਕਿ ਇੱਕ ਸੀ ਸੀ ਆਰ ਬਣਾਈ ਜਾਏ, ਚੰਡੀਗੜ੍ਹ ਕੈਪੀਟਲ ਰੀਜਨ ਬਣਾਇਆ ਜਾਏ। ਉਹਦੇ ਵਿੱਚ ਚੰਡੀਗੜ੍ਹ ਦੇ ਨਾਲ ਨਾਲ ਪੰਜਾਬ ਦੇ ਜਿਹੜੇ ਨਾਲ ਲੱਗਦੇ ਜ਼ਿਲ੍ਹੇ ਆ, ਹਰਿਆਣੇ ਦੇ ਜ਼ਿਲ੍ਹੇ ਆ, ਹਿਮਾਚਲ ਦੇ ਜ਼ਿਲ੍ਹੇ ਆ, ਉਹ ਸਾਰਿਆਂ ਨੂੰ ਇਕੱਠਾ ਕਰ ਦਿਓ। ਉਹਦੀ ਇੱਕ ਅਗਲੇ ਪੰਦਰਾਂ ਸਾਲਾਂ ਦੀ ਪਲਾਨ ਬਣਾ ਦਿਓ, ਚਾਹੇ ਉਹ ਟਰਾਂਸਪੋਰਟੇਸ਼ਨ ਦੀ ਹੈ, ਚਾਹੇ ਉਹ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਠੀਕ ਕਰਨਾ ਹੈ, ਚਾਹੇ ਪੁਲਿਸਿੰਗ ਨੂੰ ਕਿਸ ਤਰ੍ਹਾਂ ਠੀਕ ਕਰਨਾ ਹੈ, ਚਾਹੇ ਉਹਦੀ ਇਨਵੈਸਟਮੈਂਟਸ ਵਾਸਤੇ ਉਹ ਪਾਕਟਾਂ ਬਣਾ ਦੇਣ ਆਪਣੀਆਂ ਆਪਣੀਆਂ ਸਟੇਟਾਂ ਵਾਲੇ ਕਿ ਮੈਂ ਇੱਥੇ ਐਜੂਕੇਸ਼ਨ ਕਰਨੀ ਹੈ, ਮੈਂ ਪਟਿਆਲੇ ਦੇ ਕੋਲ ਜਾ ਕੇ ਆਪਣਾ you know education ਕਰਨੀ ਹੈ, ਮੈਂ ਰੋਪੜ ਦੇ ਕੋਲ ਜਾ ਕੇ I T ਲਿਆਉਣੀ ਹੈ ਜਾਂ ਮੈਂ ਥਰਮਲ ਦਾ ਪਲਾਂਟ ਲਾਉਣਾ। ਮਤਲਬ ਇਹ ਵੱਖੋ ਵੱਖ ਕਰਤਾ ਜਾਏ, ਇਹ ਨਹੀਂ ਕਿ ਹਰ ਜਗ੍ਹਾ ਇਕੱਠੀ, ਸਾਰਾ ਲੋਡ ਮੁਹਾਲੀ 'ਤੇ ਪੈ ਰਿਹਾ। ਮੁਹਾਲੀ ਤੋਂ ਬਾਹਰ ਕੱਢਣਾ ਚਾਹੁੰਦੇ ਹਾਂ ਅਸੀਂ ਇਹ ਪ੍ਰੈਸ਼ਰ ਨੂੰ। ਤੇ ਅਸੀਂ ਇਸ ਚੱਕਰ ਦੇ ਵਿੱਚ ਇਹ ਵੀ ਇੱਕ ਪ੍ਰਪੋਜ਼ਲ ਦਿੱਤੀ ਹੈ, ਜਿਹੜੀ ਕਿ ਸਾਨੂੰ ਲੱਗਦਾ ਅਗਲੇ ਇੱਕ ਸਾਲ ਦੇ ਵਿੱਚ ਇਹਨੂੰ ਅਸੀਂ ਸਕਸੈਸਫੁਲ ਕਰ ਦੇਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਗੱਲਬਾਤ ਕਰ ਰਹੇ ਸੀਗੇ ਵੀ ਕਿਸ ਤਰ੍ਹਾਂ ਦੇ ਸਟੈਪਸ ਜਿਹੜੇ ਲਏ ਜਾ ਰਹੇ ਨੇ Renewable energy ਦੇ ਖੇਤਰ ਦੇ ਵਿੱਚ P H D Chamber of Commerce ਵੱਲੋਂ, ਤੇ ਦਸਵਾਂ ਐਡੀਸ਼ਨ ਸੀ ਜਿਹੜਾ, ਉਹਦੇ 'ਚ ਕੀ ਨਵਾਂ ਸੀ ਉਹਦੇ ਬਾਰੇ ਵੀ RS Sachdeva ਨੇ ਦੱਸਿਆ, ਤੇ ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਪਲੈਨਿੰਗਸ ਨੇ ਉਹ ਵੀ ਸਾਡੇ ਨਾਲ ਸਾਂਝਾ ਕੀਤਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.